2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਮੁਤਾਬਕ ਅਕਾਲੀ ਆਗੂਆਂ ਦੇ ਵੱਲੋਂ ਧਾਰਮਿਕ ਸਜ਼ਾ ਪੂਰੀ ਕੀਤੀ ਜਾ ਰਹੀ ਹੈ ਤੇ ਸਜ਼ਾ ਪੂਰੀ ਕਰਨ ਤੋਂ ਬਾਅਦ ਅਕਾਲੀ ਆਗੂ prem singh chandumajra, ਸੁਰਜੀਤ ਸਿੰਘ ਰੱਖੜਾ, gurpartap singh Wadala ਸਮੇਤ ਕਈ ਹੋਰ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਲਗਾਈ ਗਈ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਧੰਨਵਾਦ ਕਰਨ ਪਹੁੰਚੇ ਨੇ। ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਣਾਇਆ ਗਿਆ ਸੀ, ਪੂਰੀ ਕੌਮ ਨੇ ਉਸ ਫੈਸਲੇ ਨੂੰ ਸਵੀਕਾਰ ਕੀਤਾ ਤੇ ਜੋ ਜਥੇਦਾਰ ਸਾਹਿਬ ਦੇ ਵੱਲੋਂ ਫੈਸਲਾ ਦਿੱਤਾ ਗਿਆ ਸੀ, ਉਸ ਦੀ ਉਹਨਾਂ ਨੇ ਇਨ ਬਿਨ ਪਾਲਣਾ ਕੀਤੀ ਹੈ ਤੇ akali dal ਸੁਧਾਰ ਲਹਿਰ ਨੂੰ ਵੀ ਕੁਝ ਦਿਨਾਂ ਪਹਿਲਾਂ ਸਮੇਟ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ akali dal ਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹ ਸਾਰੇ ਇਕੱਠੇ ਹੋਣਗੇ ਤੇ ਇਸ ਦੇ ਨਾਲ ਹੀ ਸਾਬਕਾ ਮੈਂਬਰ ਪਾਰਲੀਮੈਂਟ prem singh chandumajra ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੋ ਉਹਨਾਂ ਨੂੰ ਧਾਰਮਿਕ ਸਜ਼ਾ ਲੱਗੀ ਸੀ, ਉਸ ਨੂੰ ਉਹਨਾਂ ਪੂਰਾ ਕੀਤਾ ਹੈ। ਉਹਨਾਂ ਇਹ ਵੀ ਕਿਹਾ ਕਿ ਜਦ ਉਹ ਸਰਕਾਰ ਦੇ ਵਿੱਚ ਸਨ ਤਾਂ ਉਦੋਂ ਵੀ ਉਹਨਾਂ ਨੇ ਕਦੀ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮਾਫੀ ਦੇਣ ਵਾਲੀ ਗੱਲ ਨਹੀਂ ਕੀਤੀ ਸੀ, ਪਰ ਉਸਦੇ ਬਾਅਦ ਬਿਆਨ ਤੋੜ ਮਰੋੜ ਕੇ ਲਗਾਏ ਗਏ ਤੇ ਹੁਣ ਉਹ ਧੰਨਵਾਦ ਕਰਦੇ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ, ਜਿਨ੍ਹਾਂ ਵੱਲੋਂ ਉਹਨਾਂ ਦੀ ਗੱਲ ਸੁਣੀ ਗਈ ਤੇ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ।
ਅੱਜ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਉਹਨਾਂ ਦਾ ਸ਼ੁਕਰਾਨਾ ਕਰਕੇ ਆਏ ਹਾਂ, ਜਿਹੜਾ 2 ਦਸੰਬਰ ਨੂੰ ਉਹਨਾਂ ਨੇ ਸੇਵਾ ਲਾਈ ਸੀ, ਉਹ ਅਸੀਂ ਪੂਰੀ ਕਰ ਸਕੇ ਹਾਂ ਔਰ ਨਾਲ ਪੰਥਕ ਵਖਰੇਵੇਂ ਨੂੰ ਦੂਰ ਕਰਕੇ ਪੰਥਕ ਏਕਤਾ ਲਈ ਜਿਹੜਾ ਉਹਨਾਂ ਨੇ ਰਾਹ ਬਣਾਇਆ, ਉਹਦੇ ਲਈ ਵੀ ਅਸੀਂ ਉਹਨਾਂ ਦਾ ਸ਼ੁਕਰਾਨਾ ਕੀਤਾ, ਕਿਉਂਕਿ ਅੱਜ ਪੰਥ ਨੂੰ ਚੁਣੌਤੀਆਂ, ਪੰਜਾਬ ਨੂੰ ਚੁਣੌਤੀਆਂ, ਬਿਖਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਦੀ ਲੋੜ ਆ ਔਰ ਖਿਲਰੀ ਹੋਈ ਸ਼ਕਤੀ ਨੂੰ ਇਕੱਠਾ ਕਰਨ ਦੀ ਲੋੜ ਆ। ਅਸੀਂ ਤਾਂ ਬਲਕਿ ਇਹ ਵੀ ਕਹਿ ਕੇ ਆਏ ਹਾਂ ਕਿ ਜਿਹੜੇ ਵੀ ਪੰਥ ਹਿਤੈਸ਼ੀ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਮਤਲਬ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਹੋ ਕੇ ਚੱਲਣਾ ਚਾਹੁੰਦੇ ਨੇ, ਉਹ ਹੋਰ ਵੀ ਧਿਰਾਂ ਨੂੰ ਇਹ ਸਾਰੇ ਪੰਥਕ ਏਕੇ ਵਿੱਚ ਜੋੜਿਆ ਜਾਵੇ ਤਾਂ ਕਿ ਅਸੀਂ ਮਜ਼ਬੂਤ akali dal ਬਣਾ ਕੇ ਪੰਜਾਬ ਦੀ ਸੇਵਾ ਕਰਨ ਜੋਗਰੇ ਬਣ ਸਕੀਏ। ਮੈਂ ਤਾਂ ਨਿੱਜੀ ਤੌਰ 'ਤੇ ਵੀ ਜਥੇਦਾਰ ਸਾਹਿਬ ਦਾ ਧੰਨਵਾਦ ਕਰਕੇ ਆਇਆ, ਕਿਉਂਕਿ ਮੇਰੇ ਵਿਰੁੱਧ ਮਨ ਘੜਤ ਕਹਾਣੀਆਂ ਬਣਾ ਕੇ, ਝੂਠੀਆਂ ਖਬਰਾਂ ਲਾ ਕੇ ਮੇਰਾ ਅਕਸ ਖਰਾਬ ਕਰਨ ਦੇ ਬੜੇ ਯਤਨ ਹੋਏ ਪਿਛਲੇ ਸਮੇਂ 'ਚ। 1986 ਦੇ ਵਿੱਚ ਕਹਿੰਦੇ ਜੀ ਮੈਂ ਇੱਥੇ ਜਦੋਂ ਇੱਥੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਆ, ਮੈਨੂੰ ਕਿਹਾ ਗਿਆ, ਉਦੋਂ ਮੈਨੂੰ ਮੌਕਾ ਦਿੱਤਾ, ਮੈਂ ਸੱਚ ਸੁਣਾਇਆ ਵਾਰ-ਵਾਰ ਜ਼ੋਰ ਦੇ ਕੇ। ਗੁਰੂ ਨੇ ਮੈਨੂੰ ਸੁਮੱਤ ਬਖਸ਼ੀ, ਗੁਰੂ ਨੇ ਮੈਨੂੰ ਸ਼ਕਤੀ ਬਖਸ਼ੀ, ਮੈਂ ਸੱਚ ਸੁਣਾ ਸਕਿਆ ਕਿ ਮੈਂ ਉਸ ਸਮੇਂ ਇੱਥੇ ਹੈ ਹੀ ਨਹੀਂ ਸੀ, ਬਲਕਿ ਮੈਂ ਤੱਥ ਦੇ ਕੇ ਆਇਆ ਵੀ ਮੈਂ ਉਸ ਦਿਨ ਕੰਦੂ ਖੇੜੇ ਸੀ, ਸਾਹਿਬ ਬਲਵੰਤ ਸਿੰਘ ਹੁੰਦੇ ਸੀ, ਉਹਨਾਂ ਦੇ ਨਾਲ ਡਿਊਟੀ ਸਾਡੀ ਲੱਗੀ, ਸਾਹਿਬ ਬਲਦੇਵ ਸਿੰਘ ਮਾਨ ਤਾਂ ਜਿਉਂਦੇ ਆ ਜੇ, ਉਹ ਵੀ ਸੀਗੇ ਅਤੇ ਸਾਡੀ ਡਿਊਟੀ ਤਾਂ ਉੱਥੇ ਲੱਗੀ ਸੀ, ਮੈਂ ਇੱਥੇ ਹੋ ਹੀ ਨਹੀਂ ਸਕਦਾ ਸੀ। ਭਾਵੇਂ ਉਸ ਦਿਨ ਵੀ ਸੱਚ ਸੁਣਾ ਕੇ ਮੈਨੂੰ ਮੌਕਾ ਦਿੱਤਾ, ਉਹਦਾ ਵੀ ਸ਼ੁਕਰਾਨਾ ਕੀਤਾ ਅਤੇ ਮੈਂ ਤੱਥ ਵੀ ਦੇ ਕੇ ਆਇਆ। ਅਤੇ ਇਸੇ ਤਰ੍ਹਾਂ ਸਰਸਾ ਵਾਲਿਆਂ ਦੀ ਮਾਫੀ ਬਾਰੇ ਗੱਲ, ਉਹ ਵੀ ਝੂਠੀ ਖਬਰ, ਉਹ ਵੀ ਬਿਲਕੁਲ ਗਲਤ ਖਬਰ ਸੀ। ਭਾਵੇਂ ਉਸ ਟਾਈਮ ਮੈਂ ਖੰਡਨ ਨਹੀਂ ਸੀ ਕੀਤਾ, ਇਸ ਕਰਕੇ ਕਿ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਦੀ ਕਿਤੇ ਉਲੰਘਣਾ ਨਾ ਹੋ ਜਾਏ, ਕਿਤੇ ਗਲਤਫਹਿਮੀ ਨਾ ਹੋ ਜਾਏ, ਪਰ ਮੈਂ ਸੋਸ਼ਲ ਮੀਡੀਆ ਦੇ ਬਾਅਦ ਦੇ ਵਿੱਚ ਉਹਦੀ ਵੀ ਨਿੰਦਾ ਕਰਤੀ ਸੀ। ਉਹ ਵੀ ਮੈਨੂੰ ਮੌਕਾ ਦਿੱਤਾ ਸੱਚ ਸੁਣਾਉਣ ਦਾ ਕਿ ਖਬਰ ਮੇਰੀ ਨਹੀਂ ਸੀ। ਅਤੇ ਨਾਲ ਜਿਹੜੀ ਪੁਸ਼ਾਕ ਵਾਲਾ ਮਾਮਲਾ, ਪੁਸ਼ਾਕ ਵਾਲੇ ਮਾਮਲੇ ਦੇ ਵਿੱਚ ਤਾਂ ਲੇਗਾ ਦੇਗਾ ਵੀ ਨਹੀਂ ਹੋ ਸਕਦਾ, ਕੋਈ ਨੇੜੇ ਤੇੜੇ ਵੀ ਨਹੀਂ ਸੰਬੰਧ ਹੋ ਸਕਦੇ। ਅਤੇ ਮੈਂ ਮਤਲਬ ਇੱਕ ਮਹੀਨਾ ਪਹਿਲਾਂ ਜਦੋਂ ਇਹ ਸਵਾਂਗ ਰਚਨ ਦੀ ਘਟਨਾ ਹੋਈ ਅਤੇ ਮੇਰਾ ਤਾਂ ਐਡਾ ਨੁਕਸਾਨ ਜਾਤੀ ਵੀ ਕੀਤਾ, ਜਮਾਤੀ ਤਾਂ ਪੰਥਕ ਤੌਰ 'ਤੇ ਤਾਂ ਅਸੀਂ ਮਾਫ ਕਰ ਹੀ ਨਹੀਂ ਸਕਦੇ। ਗੁਰੂ ਸਾਹਿਬ ਦਾ ਸਵਾਂਗ ਰਚਨਾ ਨੂੰ ਮਤਲਬ ਅਸੀਂ ਕਦੋਂ ਮਾਫ ਕਰ ਸਕਦੇ ਹਾਂ? ਬਲਕਿ ਮੈਨੂੰ ਤਾਂ ਹੈਰਾਨੀ ਆ ਵੀ ਜਿਹੜੇ ਚੌੜਾਂ ਕਰਦੇ ਨੇ, ਮਸੇਜੀਆਂ ਕਰਦੇ ਨੇ, ਮਤਲਬ ਇਸ ਤਰ੍ਹਾਂ ਦੀ ਗਲਤ ਖਬਰਾਂ ਲਵਾ ਕੇ ਉਹਨਾਂ ਨੂੰ ਮਤਲਬ ਆਪਣੇ ਆਪ ਨੂੰ ਪੰਥਕ ਵੀ ਕਹਾਉਂਦੇ ਨੇ। ਸੋ ਮੈਂ ਇਹ ਸਪਸ਼ਟ ਕੀਤਾ ਸੀ ਉਦੋਂ ਵੀ ਅਤੇ ਹੁਣ ਵੀ ਮੈਂ ਸ਼ੁਕਰਾਨਾ ਕੀਤਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਸਪਸ਼ਟੀਕਰਨ ਦੇਣ ਦਾ, ਸੱਚ ਸੁਣਾਉਣ ਦਾ, ਕਿ ਮਤਲਬ ਇਸ ਤਰ੍ਹਾਂ ਦੀ ਗੱਲ ਦੇ ਨਾਲ ਸਾਡਾ ਦੂਰ ਦਾ ਵੀ ਵਾਸਤਾ ਨਹੀਂ ਹੋ ਸਕਦਾ, ਜਿਹੜੀ ਪੋਸ਼ਾਕ ਵਾਲੀ ਗੱਲ ਆ। ਬਲਕਿ ਢੀਂਡਸਾ ਸਾਹਿਬ ਨੇ ਮੇਰੇ 'ਤੇ ਇਹ ਬਿਆਨ ਢੀਂਡਸਾ ਸਾਹਿਬ ਦਾ ਲਵਾਇਆ ਸੀ, ਉਹਨਾਂ ਨੇ ਦੂਜੇ ਦਿਨ ਹੀ ਖੰਡਨ ਕਰਤਾ ਸੀ। ਫਿਰ ਸੋਸ਼ਲ ਮੀਡੀਆ 'ਤੇ ਗਲਤ ਚਲਾਇਆ ਗਿਆ, ਹੁਣ ਕੱਲ੍ਹ ਪਰਸੋਂ ਫੇਰ ਚਲਾਤਾ ਸੀ। ਫੇਰ ਮੈਂ ਲਾਅ ਐਂਡ ਆਰਡਰ ਦੇ DGP ਸਾਹਿਬ ਨੂੰ ਮਿਲ ਕੇ ਇਨਕੁਆਇਰੀ ਲਵਾਈ ਵੀ ਇਹਦੀ ਜਾਂਚ ਤਾਂ ਕਰਾਓ ਵੀ ਕੌਣ ਪਿੱਛੇ ਆ, ਕੌਣ ਸਾਜ਼ਿਸ਼ਾਂ ਕਰਦਾ, ਕੌਣ ਇਹ ਝੂਠੀਆਂ ਗੱਲਾਂ ਕਰਦਾ। ਅਤੇ ਉਹ ਜਿਹੜੀ ਚਲਾ ਰਹੇ ਸੋਸ਼ਲ ਮੀਡੀਆ 'ਤੇ, ਜਦੋਂ ਉਹਨਾਂ ਕਾਨੂੰਨੀ ਨੋਟਿਸ ਦੇਣ ਦੀ ਗੱਲ ਕੀਤੀ, ਉਹਨਾਂ ਨੇ ਵੀ ਉਹ ਵਾਪਸ ਕੀਤੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਾਣੀ ਸੋਸ਼ਲ ਮੀਡੀਆ ਵੱਲੋਂ ਗਲਤ ਪ੍ਰਚਾਰ ਜਿਹੜਾ ਹੈ ਉਹ ਮਤਲਬ ਉਹ 'ਤੇ ਚਿੰਤਾ ਸਾਰਿਆਂ ਨੇ ਕੀਤੀ ਆ। ਮਤਲਬ ਸੁਖਬੀਰ ਸਿੰਘ ਬਾਦਲ ਦੀ ਵੀ ਉਹ ਲੱਤ ਜਿਹੀ ਦਿਖਾਈ ਜਾ ਰਹੇ ਆ। ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਜਾਣੀ ਇੱਕ ਨਵਾਂ ਟਰੈਂਡ ਚੱਲ ਗਿਆ ਜਿਹੜਾ ਇਹ ਬੜਾ ਖਤਰਨਾਕ ਆ। ਜਥੇਦਾਰ ਸਾਹਿਬ ਨੇ ਵੀ ਇਹ ਖਤਰਨਾਕ ਰੁਝਾਨ 'ਤੇ ਮਤਲਬ ਚਿੰਤਾ ਕੀਤੀ ਆ। ਮੈਂ ਸਾਨੂੰ ਸਾਰੇ ਸਮਾਜ ਨੂੰ, ਸਿਆਸੀ ਪਾਰਟੀਆਂ ਨੂੰ ਖਾਸ ਤੌਰ 'ਤੇ ਇਹਨੂੰ ਬੜੀ ਸੰਜੀਦਗੀ ਨਾਲ ਲੈਣ ਦੀ ਲੋੜ ਆ। ਇੱਕ ਦੂਜੇ ਨੂੰ ਬਦਨਾਮ ਕਰਨ ਲਈ ਮਤਲਬ ਹਾਸੀ ਮਜ਼ਾਕ 'ਚ ਇਸ ਤਰ੍ਹਾਂ ਦੇ ਗੰਭੀਰ ਮਾਮਲਿਆਂ ਨੂੰ ਲੈਣਾ ਮਤਲਬ ਬਹੁਤ ਹੀ ਨੁਕਸਾਨਦਾਇਕ ਆ। ਇਹ ਗੱਲਾਂ ਅਸੀਂ ਸੱਚ ਸੁਣਾ ਸਕੇ ਸਿੰਘ ਸਾਹਿਬਾਨ ਦੇ ਕੋਲ, ਉਹਨਾਂ ਨੇ ਸਾਡੀਆਂ ਸੁਣੀਆਂ, ਸੋ ਉਹਦੇ ਲਈ ਵੀ ਮੈਂ ਤਾਂ ਉਹਨਾਂ ਦਾ ਧੰਨਵਾਦ ਕੀਤਾ ਨਿੱਜੀ ਤੌਰ 'ਤੇ ਵੀ ਅਤੇ ਸਮੁੱਚੇ ਤੌਰ 'ਤੇ ਪੰਥਕ ਸ਼ਕਤੀ ਲਈ, ਏਕੇ ਲਈ ਜੋ ਉਹਨਾਂ ਦੇ ਉਪਰਾਲੇ ਆ, ਉਹਦਾ ਵੀ ਧੰਨਵਾਦ ਕੀਤਾ।
ਅੱਜ ਅਸੀਂ ਸਾਰੇ shiromani akali dal ਦੇ ਲੀਡਰ ਸਾਹਿਬਾਨ, ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਸੇਵਾ ਲਾਈ ਗਈ ਸੀ, ਉਹ ਸਾਰਿਆਂ ਨੇ ਆਪਣੀ ਸੇਵਾ ਪੂਰੀ ਕਰਕੇ ਤੇ ਅਰਦਾਸ ਕਰਾਤੀ ਸੀ ਅਕਾਲ ਤਖਤ ਸਾਹਿਬ ਤੇ ਜਾ ਕੇ। ਤੇ ਉਹ ਸਾਰੇ ਲੀਡਰ ਇਕੱਠੇ ਹੋ ਕੇ ਅੱਜ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਧੰਨਵਾਦ ਕਰਕੇ ਆਏ ਹਾਂ ਕਿ ਉਹਨਾਂ ਨੇ ਬਹੁਤ ਵੱਡੀ ਕਿਰਪਾ ਕੀਤੀ। ਜਿਹੜਾ ਉੱਦਣ ਉਹਨਾਂ ਨੇ ਫੈਸਲਾ ਸੁਣਾਇਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹ ਸਾਰੀ ਕੌਮ ਨੂੰ ਪ੍ਰਵਾਨ ਆ ਤੇ ਉਹਨਾਂ ਫੈਸਲਿਆਂ ਨੂੰ ਦੀ ਇਨ ਬਿਨ ਅਸੀਂ ਪਾਲਣਾ ਕਰਕੇ ਆਏ ਹਾਂ। ਤੇ ਬਾਕੀ ਵੀ ਅਸੀਂ ਆਪਣੇ ਸੋਚਦੇ ਹਾਂ, ਬਾਕੀ ਵੀ ਸਾਡੇ ਮਨ ਦੀ ਇਹ ਭਾਵਨਾ ਕਿ ਹੋਰ ਵੀ ਸਾਰੇ ਲੀਡਰ ਉਸ ਆਪਣੇ ਫੈਸਲਿਆਂ ਦੀ ਇਨ ਬਿਨ ਪਾਲਣਾ ਕਰਨ। ਇਹ ਇਹਨਾਂ ਫੈਸਲਿਆਂ ਦੇ ਨਾਲ, ਹੁਕਮਾਂ ਦੇ ਨਾਲ ਆਪਣੇ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਪੈਦਾ ਹੋਇਆ ਤੇ ਜਿਹੜੇ akali dal ਦੇ ਹਮਦਰਦੀ ਨੇ, ਪੰਥ ਪ੍ਰਸਤ ਲੋਕ ਨੇ, ਉਹ ਚਾਹੁੰਦੇ ਆ ਕਿ akali dal ਇੱਕ ਨਵੀਂ ਰੂਹ ਦੇ ਨਾਲ ਅੱਗੇ ਆਵੇ, akali dal ਦੀ ਨਵੀਂ ਰੂਪਰੇਖਾ ਬਣੇ ਤੇ ਪੰਜਾਬ ਦੇ ਲੋਕ akali dal ਨਾਲ ਜੁੜ ਸਕਣ। ਸੋ ਸਿੰਘ ਸਾਹਿਬਾਨ ਨੇ ਸਾਨੂੰ ਇਹ ਵੀ ਆਦੇਸ਼ ਦਿੱਤਾ ਸੀਗਾ ਕਿ ਤੁਸੀਂ ਤਕੜੇ ਹੋ ਕੇ akali dal ਵਾਸਤੇ ਕੰਮ ਕਰੋ, akali dal ਨੂੰ ਮਜ਼ਬੂਤ ਕਰੋ, ਪੰਥਕ ਏਕਤਾ ਨੂੰ ਆਪਣੇ ਕਾਇਮ ਕਰੋ। ਤੇ ਜਿਹੜੀ ਕਮੇਟੀ ਬਣਾਈ ਸੀ, ਉਹ ਕਮੇਟੀ ਨੇ ਆਪਣੀ ਭਰਤੀ ਸ਼ੁਰੂ ਕਰਨੀ ਆ। ਉਸ ਭਰਤੀ ਦੀ ਪ੍ਰਕਿਰਿਆ ਦੇ ਨਾਲ ਜਿਹੜੇ ਜਿਹੜੇ ਵੀ ਆਪਣੇ ਪੰਜਾਬੀ akali dal ਨਾਲ ਜੁੜਨਾ ਚਾਹੁੰਦੇ ਆ, ਬਹੁਤ ਉਤਸ਼ਾਹ ਹੈ ਪੰਜਾਬੀਆਂ 'ਚ ਕਰਕੇ akali dal ਆਪਣੀ ਪੰਜਾਬ ਦੀ ਖੇਤਰੀ ਪਾਰਟੀ ਹੈ, ਬਹੁਤ ਪੁਰਾਣੀ ਪਾਰਟੀ ਆ ਆਪਣੇ ਦੇਸ਼ ਦੀ। ਤੇ ਲੋਕ ਸਮਝਦੇ ਆ ਕਿ ਜਿੱਦਾਂ ਦਾ ਮਾਹੌਲ ਹੈ ਅੱਜ ਪੰਜਾਬ ਦਾ, ਜਿਵੇਂ ਆਪਾਂ ਸੰਕਟ ਚੋਂ ਨਿਕਲ ਰਹੇ ਹਾਂ, ਬਹੁਤ ਵੱਡੇ ਵੱਡੇ ਸਾਡੇ ਮੂਹਰੇ ਚੁਣੌਤੀਆਂ ਨੇ, ਚੈਲੰਜਸ ਨੇ, ਤੇ akali dal ਹੀ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰ ਸਕਦਾ ਆ। ਇਸ ਸੰਕਟ ਚੋਂ ਪੰਜਾਬ ਨੂੰ akali dal ਹੀ ਕੱਢ ਸਕਦਾ ਆ ਤੇ ਬਾਕੀ ਤਾਂ ਸਾਰੀਆਂ ਧਿਰਾਂ ਦੇਖ ਹੀ ਲਈਆਂ ਪੰਜਾਬੀਆਂ ਨੇ। ਸੋ ਇਹ ਸਾਰੀ ਜਿਹੜੀ ਹੈਗੀ ਹੈ ਰੂਪਰੇਖਾ ਬਣਨ ਜਾ ਰਹੀ ਹੈ shiromani akali dal ਦੀ, ਸਿੰਘ ਸਾਹਿਬਾਨ ਦੇ ਹੁਕਮਾਂ ਦੇ ਮੁਤਾਬਕ ਇਹ ਉਸ ਦਿਸ਼ਾ ਵੱਲ ਹੀ ਹੈਗੀ ਆ। ਤੇ ਅਸੀਂ ਆਪਣੇ ਵੱਲੋਂ ਸਿੰਘ ਸਾਹਿਬਾਨ ਨੂੰ ਯਕੀਨ ਦਵਾਇਆ ਕਿ ਅਸੀਂ ਤਗੜੇ ਹੋ ਕੇ akali dal ਨੂੰ ਮਜ਼ਬੂਤ ਕਰਾਂਗੇ ਤੇ ਆਪਣੀ ਕਮੇਟੀ ਵਿੱਚ ਜਿਹੜਾ ਸਾਡਾ ਬਣਦਾ ਯੋਗਦਾਨ ਹੈ ਪਾਵਾਂਗੇ। ਹੋਰ ਵੀ ਧਿਰਾਂ ਜਿਹੜੀਆਂ ਪੰਥ ਨਾਲ ਆਪਣੇ ਸਹਿਮਤ ਨੇ, ਜਿਹੜੀਆਂ ਅਕਾਲ ਤਖਤ ਸਾਹਿਬ ਦੇ ਵਿਚਾਰਧਾਰਾ ਨਾਲ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਕੰਮ ਪਹਿਲਾਂ ਤੋਂ ਕਰਦੀਆਂ ਆਈਆਂ, ਉਹਨਾਂ ਸਾਰੀਆਂ ਧਿਰਾਂ ਨੂੰ ਵਿੱਚ ਸ਼ਾਮਲ ਕਰਕੇ ਤੇ ਅਸੀਂ ਜਿਹੜਾ ਪੰਥ ਦਾ ਕਾਫਲਾ ਆ ਉਹਨੂੰ ਬਹੁਤ ਵਿਸ਼ਾਲ ਬਣਾ ਕੇ ਤੇ akali dal ਦੀ ਸ਼ਕਤੀ ਨੂੰ ਉਭਾਰਾਂਗੇ, ਜੋ ਕਿ ਸਿੰਘ ਸਾਹਿਬਾਨ ਦੇ ਫੈਸਲੇ ਤੋਂ, ਉਹਨਾਂ ਦੇ ਹੁਕਮਾਂ ਤੋਂ ਸਾਰੇ ਕੌਮ ਨੂੰ, ਸਾਰੇ ਸਿੱਖ ਜਗਤ ਨੂੰ ਬੜੀ ਆਸ ਬੱਝੀ ਹੈ। ਜਿਹੜੀ ਭਰਤੀ ਦੀ ਪ੍ਰਕਿਰਿਆ ਆ, ਜਦੋਂ ਇਹ ਮੁਕੰਮਲ ਹੋਊਗੀ, ਸਾਰੇ ਆਪਣੇ ਦੇ ਡੈਲੀਗੇਟ ਬਣਨਗੇ। ਡੈਲੀਗੇਟ ਬਣਨ ਤੋਂ ਬਾਅਦ ਇਹਦਾ ਢਾਂਚਾ ਨਵੇਂ ਸਿਰੇ ਤੋਂ ਲਿਖਿਆ ਜਾਊਗਾ ਤੇ ਜਿਹਨੂੰ ਵੀ ਜਿਹੜੇ ਡੈਲੀਗੇਟ ਆ ਉਹ ਜਿਹਨੂੰ ਮੋਹਰੇ ਲੈ ਕੇ ਆਉਣਗੇ, ਜਿਸ ਸ਼ਖਸੀਅਤ ਦੇ ਨਾਲ, ਜਿਸ ਲੀਡਰ ਦੇ ਨਾਲ akali dal ਵਿੱਚ ਨਵੀਂ ਰੂਹ ਫੂਕੀ ਜਾਵੇ, akali dal ਲੋਕਾਂ ਵਿੱਚ ਦੁਬਾਰਾ ਪ੍ਰਵਾਨ ਹੋ ਸਕੇ, akali dal ਦਾ ਵਿਸ਼ਵਾਸ ਦੁਬਾਰਾ ਬਣ ਸਕੇ ਲੋਕਾਂ 'ਚ, ਉਸ ਲੀਡਰ ਨੂੰ ਮੋਹਰੇ ਲਾ ਕੇ ਤੇ ਅਸੀਂ ਸਾਰੇ ਉਹਨਾਂ ਸਹਿਮਤ ਹੋਵਾਂਗੇ। ਮਤਲਬ ਇਹ ਆ ਕਿ ਲੋਕ ਸਾਡੇ 'ਤੇ ਵਿਸ਼ਵਾਸ ਕਰਨ, ਜਿਹੜਾ ਵਿਸ਼ਵਾਸ ਸਾਡਾ ਟੁੱਟ ਗਿਆ ਸੀ ਲੋਕਾਂ 'ਤੇ। ਪਰ ਇਹ ਜੋ ਵੀ ਜਿਹੜਾ ਭਰਤੀ ਦਾ ਪ੍ਰਕਿਰਿਆ ਆ, ਇਹ ਬੜੇ ਲੋਕ ਰਾਜੀ ਢੰਗ ਤਰੀਕੇ ਨਾਲ ਹੋਣੀ ਆ, ਪਾਰਦਰਸ਼ਤਾ ਨਾਲ ਹੋਣੀ ਆ ਤੇ ਬੜੇ ਸਾਫ਼ ਸੁਥਰੇ ਤਰੀਕੇ ਨਾਲ ਹੋਣੀ ਆ। ਇਹਦੇ ਵਿੱਚ ਕੋਈ ਇੱਦਾਂ ਦੀ ਕੋਈ ਊਣਤਾ ਹੀ ਨਹੀਂ ਆਊਗੀ। ਜਿਵੇਂ ਉਹਨਾਂ ਦੀ ਆਪਣੇ ਸਿੰਘ ਸਾਹਿਬਾਨ ਦੀ ਹੁਕਮਾਂ ਦੀ ਭਾਵਨਾ ਸੀ, ਅਸੀਂ ਉਹਦੇ ਮੁਤਾਬਕ ਹੀ ਸਾਰਾ ਇਹ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ।